ਪਤਾ ਲੂਣ ਵਾਲੇ ਚੌਲ ਮੰਗਣ ਦੇ।
ਕੀ ਕਰਨ ਦੀ ਗੁਰਪ੍ਰੀਤ?
ਕੁਛ ਨੀ ਮੰਮੀ, ਚੌਲ ਧਰਨ ਲੱਗੀ ਲੂਣ ਵਾਲੇ।
ਤੇ ਦੂਜੀ ਮੈਡਮ ਕਿੱਧਰ ਗਈ ਹੈ?
ਪਤਾ ਨੀ ਦੀਦੀ ਕਿੱਥੇ ਚਲ ਗਏ, ਕੁੜੀਆਂ ਨੇ ਇੱਥੇ ਬਿਠਾ ਕੇ ਅੰਦਰ ਚਲ ਗਏ ਖਰੇ।
ਤੇ ਕੁੜੀਆਂ ਨੂੰ ਕਿਉਂ ਇੱਥੇ ਬਹਾ ਗਈ ਤੇਰੇ ਕੋਲੇ?
ਮੈਂ ਇੱਥੇ ਹਵਾ ਵਗਣ ਦੀ ਆਂਦੇ ਫੋਨ ਵੇਖ ਲੈਣਗੀਆਂ। ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਨੀਚੇ ਬਹਿ ਜਾ। ਆ ਮੈਂ ਫੋਨ ਲਾ ਕੇ ਦਵਾਂ।
ਪਰੇ ਚੁੱਕ ਕੇ ਕੰਧ ਨਾ ਮਾਰ, ਐਡੇ ਇਹਦੇ ਨਾਲ ਲਾੜ ਇਹਨਾਂ ਨਾਲ ਕਰਨ ਡਈ ਆ।
ਨਹੀਂ ਮੰਮੀ ਜੀ, ਫਿਰ ਕੀ ਨਿਆਣੀ ਹੈ। ਚੱਲ ਚੱਲ ਜਾ ਮੰਮਾ ਕੋ ਚੱਲ ਜਾ ਅੰਦਰ।
ਮੇਰੀ ਸੁਣ ਲੈ ਗੱਲ, ਇਹ ਅੱਗੇ ਉਹ ਭੂਏ ਚੜੀ ਆ, ਹੁਣ ਬਹੁਤੀ ਤੂੰ ਨਾ ਚੜੀ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਇਹਨਾਂ ਕੁੜੀਆਂ ਦੇ ਮੱਥੇ ਨਾ ਇੰਨਾ ਲੱਗਿਆ ਕਰ ਤੇ ਨਾ ਉਹਦੇ ਲੱਗਿਆ ਕਰ ਇੰਨੀ ਮੱਥੇ। ਸੁਣ ਲੈ ਮੇਰੀ ਗੱਲ ਧਿਆਨ ਨਾਲ। ਤੇ ਮੈਨੂੰ ਰੱਬ ਤੇਰੇ ਕੋਲੋਂ ਪੁੱਤ ਚਾਹੀਦਾ ਵਾ, ਪੋਤਰਾ। ਸੁਣ ਗਈ ਨਾ ਮੇਰੀ ਗੱਲ? ਅੱਗੇ ਉਹਨੇ ਮੇਰੇ ਅੱਗੇ ਮੱਥੇ ਮਾਰ ਮਾਰ ਦਿੱਤੀਆਂ ਦੋ, ਤੇ ਹੁਣ ਕਿਤੇ ਤੂੰ ਨਾ ਕੋਈ ਚੰਦ ਚਾੜ ਦਿੰਦੀ ਹੋਵੇਂ।
ਮੰਮੀ ਜੀ, ਇਹ ਤੇ ਬੜਾ ਮਹਾਰਾਜ ਦੇ ਹੱਥ ਵੱਸ ਹੁੰਦਾ, ਇਹ ਕਿਹੜੇ ਬੰਦੇ ਦੇ ਹੱਥ ਵੱਸ।
ਪਰਛਾਵਾਂ ਪਿਆ ਬੜਾ ਮਾੜਾ ਹੁੰਦਾ ਈ, ਤੈਨੂੰ ਮੈਂ ਦੱਸਾਂ, ਸਿਆਣੀ ਬਣ, ਆਖੇ ਲੱਗ, ਤੇ ਰੱਬ ਜੀ ਦਊਗਾ, ਗਾਂਹ ਕੋਈ ਵੰਸ਼ ਵਧੂਗਾ, ਗਾਂਹ ਕੋਈ ਸਾਂਭਣ ਵਾਲਾ ਮਿਲੂਗਾ। ਅੱਗੇ ਇਹਨੇ ਤੇ ਦੋ ਜੰਮ ਕੇ ਆਵੇ ਸੁੱਟ ਦਿੱਤੀਆਂ ਮੇਰੇ ਅੱਗੇ, ਹੁਣ ਗਾਂਹ ਡਾਕਟਰਾਂ ਜਵਾਬ ਦਿੱਤਾ ਵੀ ਬੱਚਾ ਨਹੀਂ ਹੋਣਾ। ਮੈਨੂੰ ਤੇ ਲੱਗਦੀ ਵੀ ਉਹ ਵਿਖਾ ਲਈ ਉਹ। ਤੇ ਤੂੰ ਨਾ ਘੱਟ ਹੀ ਪ੍ਰੀਤਾਂ ਉਹਦੇ ਨਾਲ ਪਾਇਆ ਕਰ, ਦੀਦੀ ਜੀ ਦੀਦੀ ਜੀ ਘੱਟ ਕਰਿਆ ਕਰ ਉਹਨੂੰ।
ਠੀਕ ਹੈ ਮੰਮੀ ਜੀ।
ਹਾਂ, ਮੇਰੀ ਗੱਲ ਤੇ ਗੌਰ ਕਰਨਾ, ਠੀਕ ਠੂਕ ਨਹੀਂ। ਮੈਂ ਤੈਨੂੰ ਦੱਸਾਂ, ਜੇ ਮੇਰੀ ਗੱਲ ਨਾ ਮੰਨੀ ਤਾਂ ਮੈਂ ਚੁੱਕ ਝੋਲਾ ਤੇ ਤੇਰਾ ਚੁਕਾ ਦੇਣਾ ਈ ਤੇਰੇ ਪੇਕਿਆਂ ਨੂੰ। ਮੈਂ ਇਹੋ ਜਿਹੇ ਲਿਆ- ਲਾੜ ਲੂੜ ਘੱਟ ਹੀ ਕਰਦੀ ਹੁੰਨੀ। ਚੱਲ ਚਲੋ ਆਪਣੀ ਮਾਂ ਕੋਲ, ਇੱਥੇ ਨਹੀਂ ਬਹਿਣਾ। ਚਲੋ ਚੱਲ ਉੱਠ, ਤੂੰ ਵੀ ਚੌਲ ਚੂਲ ਧਰ ਚੱਲ ਕੇ ਲੈ ਕੇ ਤੇ ਉਹਨਾਂ ਨੂੰ ਬੈਠੀ ਜੋੜੇ ਨੂੰ। ਨਾਲੇ ਉਹ ਘਲਾ ਦੂਜੀ ਕਿੱਥੇ ਮੇਰੇ ਲਾਗੇ ਚੁੱਕ ਕੇ ਕੁੜੀਆਂ ਤੇ ਕਦੀ ਆਉਣ ਨੂੰ ਤੇ ਕਦੀ ਆਉਣ ਨੂੰ ਵਿਹਲੀ ਤੁਰੀ ਫਿਰਦੀ।
ਠੀਕ ਹੈ ਮੰਮੀ ਜੀ, ਭੇਜਦੀ ਹਾਂ।
ਘਲਾ ਇੱਕ ਵਾਰੀ ਮੇਰੇ ਵੱਲ। ਤੂੰ ਦੱਸ, ਮੈਂ ਐਡੀ ਕਿਤੇ ਮੈਂ ਕਪੱਤੀ ਹੂੰ ਨਾ, ਮੈਂ ਇਹਨੂੰ ਕਿਹਾ ਵੀ ਹੈਗਾ ਵੀ ਉਹ ਨਵੀਂ ਨਵੀਂ ਆਈ ਆ, ਉਹਦੇ ਮੱਥੇ ਕੁੜੀਆਂ ਨਾ ਲਾਵੀਂ, ਕੁੜੀਆਂ ਨਾ ਲਾਵੀਂ, ਤੇ ਉਹਦੇ ਕੋਲ ਜਾਣ ਕੇ ਪਵਾ ਕੇ ਬਹਾ ਕੇ ਗਈ ਵੀ ਚਾਹੁੰਦੀ ਹੋਊਗੀ ਇਹਦੇ ਵੀ ਕੁੜੀ ਹੋ ਜੇ ਤੇ ਮੇਰੇ ਬਰਾਬਰ ਦੀ ਹੋ ਜੇ। ਤੇ ਆਂਦੀ ਹੋਣੀ ਆ ਵੀ ਕੁੜੀਆਂ ਕੋਲ ਬਹਾ ਦਿੰਨੀ, ਇਹਦੇ ਮੱਥੇ ਲਾ ਕੇ ਕੁੜੀ ਹੋ ਜੂਗੀ ਤੇ ਇਹ ਵੀ ਮੇਰੇ ਬਰਾਬਰ ਹੋ ਜੂਗੀ ਤੇ ਮੈਨੂੰ ਵੀ ਨਾ ਗੱਲਾਂ ਬਾਤਾਂ ਕਰਨਗੇ। ਉਹੋ ਜਿਹੀ ਕਬੁੱਧੀ ਏ ਜਿਹੜੀ ਇਹਨੂੰ ਮੈਂ ਸਮਝਾਇਆ ਵੀ ਨਹੀਂ ਸਮਝਦੀ। ਫੇਰ ਉਹਦੀਆਂ ਕੁੜੀਆਂ ਕੋਲ ਪਵਾ ਕੇ ਤੇ ਬੈਠੀ ਹੋਈ ਟੌਰ ਨਾਲ। ਸ਼ਰਮ ਦਾ ਘਾਟਾ ਇਹਨਾਂ ਨੂੰ।
ਹਾਂਜੀ ਮੰਮੀ ਜੀ।
ਕਿੱਥੋਂ ਆਈ ਹੈ?
ਮੈਂ ਕੁਛ ਨਹੀਂ, ਅੰਦਰ ਬੈਠੀ ਹਾਂ।
ਬਸ ਅੰਦਰ ਹੀ ਬੈਠੀ ਰਵੀਂ, ਕੰਮ ਨਾ ਕੋਈ ਕਰੀ, ਵਾਹ ਨਾ ਤੈਨੂੰ ਬਾਹਰ ਦੀ ਲੱਗ ਜਾਂਦੀ ਹੋਵੇ।
ਸਾਰਾ ਤੇ ਕਰਕੇ ਗਈ ਮੰਮੀ ਜੀ, ਕਿਹੜਾ ਕੰਮ ਰਹਿੰਦਾ?
ਸਾਰਾ ਤੂੰ ਕੀ ਕਰ ਦਿੱਤਾ? ਤੇ ਤੈਨੂੰ ਨਾਲੇ ਮੈਂ ਬੰਦਿਆਂ ਤਰ੍ਹਾਂ ਇਹ ਗੱਲ ਕਹੀ ਹੈ ਵੀ ਤੂੰ ਕੁੜੀਆਂ ਉਹਦੇ ਕੋਲ ਨਹੀਂ ਬਾਉਣੀਆਂ, ਆਪ ਨਹੀਂ ਮੱਥੇ ਲੱਗਣਾ, ਕੁੜੀਆਂ ਨਹੀਂ ਲਾਉਣੀਆਂ, ਤੇ ਕੁੜੀਆਂ ਤੂੰ ਜਾਣ ਕੇ ਉਹਦੇ ਕੋਲ ਬਹਾ ਕੇ ਗਈ ਹੈ। ਹੈਂ? ਤੇ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੂੰ ਕੁੜੀਆਂ ਉਹਦੇ ਮੱਥੇ ਨਾ ਲਾਇਆ ਕਰ। ਫਿਰ ਇੱਕ ਵਾਰੀ ਸਮਝਾਇਆ ਬੰਦੇ ਨੂੰ ਸਮਝੇ। ਜੇ ਮੈਂ ਰੋਜ਼ ਰੌਲਾ ਪਾਉਂਗੀ ਤੇ ਤੂੰ ਫੇਰ ਆਖਣਾ ਵਾ ਵੀ ਮੇਰੀ ਸੱਸ ਮੇਰੇ ਨਾਲ ਰੌਲਾ ਪਾਉਂਦੀ ਹੈ। ਸੱਸਾਂ ਤੇ ਅੱਗੇ ਹੀ ਬਥੇਰੀਆਂ ਬਦਨਾਮ ਵਾ।
ਮੈਂ ਨੀ ਮੰਮੀ, ਉਹ ਵੈਸੇ ਕੁੜੀਆਂ ਦੀ ਮੈਂ ਖੇਡਣਾ, ਚੱਲ ਬਾਹਰ ਮੈਂ ਕਿਹਾ ਚੌਲ ਛੱਟਣ ਦੇ ਲਾਗੇ ਖੇਡੀ ਜਾਂਦੀ ਆ, ਮੈਂ ਕੰਮ ਕਰਨ ਡਈ ਹਾਂ ਅੰਦਰ।
ਜਦੋਂ ਤੈਨੂੰ ਮੈਂ ਇਹ ਵੇਖ ਲਾ ਫੇਰ ਤੂੰ ਵੇਖ ਲਾ ਤੇਰੀ ਗਲਤੀ, ਜਦੋਂ ਤੈਨੂੰ ਮੈਂ ਹੀ ਇੱਕ ਵਾਰੀ ਕਹਿ ਤਾ ਵੀ ਤੂੰ ਨਹੀਂ ਲਾਗੇ ਬਹਾਉਣੀਆਂ, ਨਹੀਂ ਉਹਦੇ ਮੱਥੇ ਲਾਉਣੀਆਂ, ਨਾ ਉਹ ਸੁਣਦੀ ਨਾ ਤੂੰ ਸੁਣਦੀ ਹੈਂ। ਜੇ ਮੈਂ ਉਹਨੂੰ ਬੰਦਿਆਂ ਤਰ੍ਹਾਂ ਅੰਦਰ ਵੜ ਕੇ ਸਮਝਾਇਆ ਤਾਂ ਉਹ ਵੀ ਕਿੱਡੀਆਂ ਕੋਲ ਫਬਾ ਕੇ ਤੇ ਬੈਠੀ।
ਇਹ ਤੇ ਮੰਮੀ ਤੁਹਾਡਾ ਵਹਿਮ ਆ, ਕੁਛ ਨਹੀਂ ਹੁੰਦਾ, ਜੋ ਕੁਦਰਤ ਦੀ ਦਾਤ ਮਹਾਰਾਜ ਨੇ ਉਹੀ ਦੇਣਾ।
ਅੱਛਾ।
ਮੈਨੂੰ ਕੀ, ਮੈਂ ਉਹਨੂੰ ਕਾਹਤੋਂ ਆਖਣਾ ਵੀ ਉਹਦੇ ਵੀ ਕੁੜੀ ਹੋਵੇ, ਮੈਨੂੰ ਕੀ ਮਾੜਾ, ਮੇਰੀਆਂ ਧੀਆਂ ਨੂੰ ਵੀਰ ਮਿਲ ਜੂਗਾ, ਫਿਰ ਕਿਹੜੀ ਗੱਲ।
ਤੇਰੇ ਤੇ ਲੱਛਣ ਆਹੋ ਕਿ ਤੂੰ ਤੇ ਬੜਾ ਚਾਹੁੰਦੀ ਵੀਰ ਮਿਲ ਜੂਗਾ, ਜੇ ਜੇ ਤੇਰੇ ਲੱਛਣ ਬਰਾਬਰ ਤੇ ਬਹਾਉਣੀ ਹੈ, ਮੈਨੂੰ ਤਾਂ ਨਹੀਂ ਲੱਗਦਾ ਵੀ ਤੂੰ ਚਾਹੁੰਦੀ ਹੋਵੇਂਗੀ ਉਹਨੂੰ ਵੀਰ ਮਿਲ ਜੇ। ਨਾਲੇ ਕੋਈ ਕੰਮ ਕਰਿਆ ਕਰ, ਅੰਦਰ ਨਾ ਵੜੀ ਰਿਹਾ ਕਰ।
ਮੈਂ ਮੰਮੀ ਅੰਦਰ ਬੈਠੀ ਨਹੀਂ, ਮੈਂ ਕੰਮ ਕਰਨ ਡਈ ਹਾਂ, ਕੱਪੜੇ ਸਾਰੇ ਜੋੜਨ ਡਈ ਹਾਂ।
ਕਿੱਡਾ ਵੇ ਤਿਆਰ ਬਿਆਰ ਤੂੰ ਹੋਈ, ਐਡੀ ਤਿਆਰ ਬਿਆਰ ਹੋਈ ਹੈ, ਦਸ ਸਾਲ ਤੇਰੇ ਵਿਆਹ ਨੂੰ ਹੋ ਗਏ ਆ, ਐਡੀ ਤੂੰ ਬਣ ਫੱਬਦੀ ਜਿਵੇਂ ਤੇਰਾ ਸੱਜਰਾ ਹੀ ਡੋਲਾ ਕੱਢਿਆ ਹੁੰਦਾ। ਉਹ ਅਜੇ ਕੱਲ ਵਿਆਹੀ ਆਈ ਤੇ ਉਹਨੇ ਕੱਖ ਵੀ ਨਹੀਂ ਲਾਇਆ, ਲਾਈ ਅੰਤਰੀ ਫਿੱਕੀ ਜਿਹੀ ਲਿਪਸਟਿਕ ਉਹਨੇ।
ਤੇ ਮੰਮੀ ਜੀ ਮੈਂ ਕਿਹੜਾ ਉਹਨਾਂ ਨੂੰ ਆਖਿਆ ਵੀ ਨਾ ਲਾਇਆ ਕਰੋ, ਮੈਂ ਤੇ ਆਪ ਆਖਿਆ ਵੀ ਤੂੰ ਲਾਇਆ ਕਰ ਗੁਰਪ੍ਰੀਤ, ਤੂੰ ਲਾਇਆ ਕਰ ਸਾਰੇ।
ਨਾ ਲਾਇਆ ਕਰ। ਪਹਿਲੀ ਗੱਲ ਤੇ ਕੁੜੀਆਂ ਮੇਰੇ ਕੋਲ ਵੀ ਨਾ ਬਹਾਇਆ ਕਰ, ਮੈਨੂੰ ਨੀ ਮਾਸਾ ਵੀ ਚੰਗੀਆਂ ਲੱਗਦੀਆਂ। ਤੇ ਦੂਜਾ ਨੰਬਰ ਆ, ਉਹ ਉਹਦੇ ਕੋਲ ਤੇ ਬਿਲਕੁਲ ਹੀ ਨਹੀਂ ਬਹਾਉਣੀਆਂ, ਭਾਵੇਂ ਤੇਰਾ ਕੰਮ ਹੋਵੇ ਭਾਵੇਂ ਨਾ ਹੋਵੇ, ਕੰਮ ਵੀ ਤੂੰ ਕਰਨਾ, ਤੇਰਾ ਕੰਮ ਵੀ ਨਹੀਂ ਕਿਸੇ ਕਰਨਾ।
ਦੱਸੋ ਹੁਣ ਮੈਂ ਇਹਨਾਂ ਨੂੰ ਉੱਥੇ ਥੋੜੀ ਛੱਡ ਆਉਣਾ, ਨਾਨਕੇ ਥੋੜੀ ਛੱਡ ਆਉਣਾ, ਕੁੜੀਆਂ ਤੇ ਇੱਥੇ ਹੀ ਖੇਡਣਾ ਵਿਹੜੇ 'ਚ ਹੀ।
ਜੇ ਛੱਡੀਆਂ ਜਾਂਦੀਆਂ ਤੇ ਛੱਡ ਆ, ਸਾਨੂੰ ਹੋਰ ਕੀ ਚਾਹੀਦਾ।
ਉਹਨਾਂ ਦਾ ਪਿਓ ਆਖੂਗਾ ਵੀ ਛੱਡ ਆ।
ਪਿਓ ਤੇ ਆਪ ਰੋਂਦਾ ਹੈ, ਉਹ ਤਾਂ ਦੋ ਜੰਮ ਕੇ ਮੇਰੇ ਮੱਥੇ ਮਾਰੀਆਂ, ਮੈਨੂੰ ਪੁੱਤ ਵੀ ਨਾ ਦਿੱਤਾ। ਮੈਂ ਦੱਸ ਕੀ ਕਰਾਂ?
ਪੁੱਛੂੰਗੀ ਨਾ, ਮੈਨੂੰ ਤੇ ਆਖਿਆ ਨਹੀਂ ਕੋਈ ਇਹੋ ਜਿਹੀ ਗੱਲ, ਮੈਨੂੰ ਤੇ ਆਂਦੇ ਹੀ ਨਹੀਂ।
ਮੇਰੇ ਕੋਲ ਰੋਂਦਾ ਨਾ ਪੁੱਛਣਾ ਤੇ ਤੂੰ ਜੇ ਅਫਸਰਾਂ ਨੀ ਲੱਗੀ ਵੀ ਤੈਨੂੰ ਪੁੱਛਣਾ ਉਹਨੇ।
ਹੂੰ
ਆਵੇ ਮੁੰਡੇ ਦਾ ਟਰੈਕਟਰ ਵੀ ਨਹੀਂ, ਉਹਨਾਂ ਦੇ ਗੁਆਂਢੀਆਂ ਦਾ ਚੁੱਕ ਲਿਆਉਂਦੀ ਆ, ਮੁੜ ਕੇ ਮਿਹਣੇ ਹੀ ਖਾਣੇ, ਗੱਲਾਂ ਹੀ ਕਰਾਉਣੀਆਂ ਈ। ਅਗਲੇ ਬਥੇਰੇ ਨੱਕ ਦੰਦੀ ਵੱਟਦੇ ਵੀ ਕੁੜੀਆਂ ਵਾ।
ਬਾਜੀ ਤੇ ਕੋਈ ਲਿਆ ਕੇ ਨਹੀਂ ਦਿੱਤੀ ਤੇ ਫਿਰ ਹੁਣ ਕੀ ਕਰੇ, ਉਹਨਾਂ ਦਾ ਲੈ ਆਈ ਟੁੱਟਾ ਜਿਹਾ ਪਿਆ ਸੀ ਖੇਡਣਾ।
ਤੇ ਹੁਣ ਮੈਂ ਪਹਿਲਾਂ ਤਾਂ ਤੂੰ ਅੰਦਰ ਘੰਟਾ ਬੈਠੀ ਰਹੀ, ਹੁਣ ਫੱਬ ਕੇ ਆਣ ਕੇ ਤੂੰ ਮੇਰੇ ਬਰਾਬਰ ਤੇ ਬਹਿ ਗਈ, ਕੋਈ ਕੰਮ ਕਰ ਲਿਆ ਕਰ, ਤੈਨੂੰ ਮੈਂ ਦੱਸਾਂ।
ਆਪੇ ਤਾਂ ਸੱਦਿਆ ਮੰਮੀ ਜੀ ਤੁਸੀਂ ਵੀ ਅੰਦਰੋਂ ਮੈਨੂੰ ਪ੍ਰੀਤ ਨੇ ਘੱਲਿਆ ਵੀ ਮੰਮੀ ਸੱਦਣ ਦੇ।
ਮੈਂ ਮੈਂ ਤੈਨੂੰ ਜਿਹੜੀ ਗੱਲ ਸਮਝਾਉਣੀ ਸੀ ਸਮਝਾਤੀ ਆ ਨਾ, ਮੇਰੀ ਗੱਲ ਤੇ ਧਿਆਨ ਦੇਵੀਂ ਤੇ ਉੱਠ ਕੇ ਜਾ ਕੇ ਆਪਣਾ ਕੰਮ ਕਰ।
ਆਹ ਗੱਲਾਂ ਪਤਾ ਨੀ ਤੁਸੀਂ ਮੈਨੂੰ ਕਿੰਨੀ ਕਰਾਂ ਸਮਝਾਤੀਆਂ, ਹੁਣ ਮੇਰੇ ਕੀ ਵੱਸ, ਨਿਆਣੀਆਂ ਜੇ ਉਹਦੇ ਕੋਲ ਚੱਲ ਜਾਂਦੀਆਂ ਜਾਂ।
ਕਸੂਰ ਤੇਰਾ, ਸਾਰਾ ਕਸੂਰ ਹੀ ਤੇਰਾ, ਤੈਨੂੰ ਨਾ ਲਿਆਉਂਦੇ ਨਾ ਇਹ ਗਾਂਹ ਆਉਂਦੀਆਂ। ਤੂੰ ਆਣੀ ਮੇਰਾ ਕਸੂਰ ਨੀ ਗਾ, ਤਕਦੀਰਾਂ ਚ ਨਾਂ ਲਿਖਾਉਂਦੀ ਹੈਂ, ਤੂੰ ਆਣੀ ਮੇਰਾ ਕਸੂਰ ਨੀ ਗਾ। ਚੱਲ ਚੱਲ ਉੱਠ ਕੇ ਤੇ ਕੰਮ ਕਰ ਕੋਈ, ਸਵਾਲ ਜਵਾਬ ਤੇਰੇ ਕੋਲ ਬਥੇਰੇ, ਜਿੰਨੇ ਮਰਜ਼ੀ ਸੁਣ ਲਓ।
ਬਸ ਵੀ ਮੈਂ ਇਹਦੇ ਕੀ ਵੱਸ ਵਾ।
ਕੰਮ ਕਰੀ ਹੁਣ ਅੰਦਰ ਜਾ ਕੇ ਨਾ ਉੱਥੇ ਵੜ ਜੀ।
ਨਹੀਂ ਬਹਿਣ ਲੱਗੀ, ਮੈਂ ਕੰਮ ਕਰਨ ਲੱਗੀ ਆ, ਸਾਰਾ ਡੰਗਰਾਂ ਦਾ ਕੰਮ ਵੀ ਕਰਨ ਵਾਲਾ, ਘਰ ਦਾ ਵੀ ਕਰਨ ਵਾਲਾ ਤੇ।
ਤੇ ਕੰਮ ਕਿਤੇ ਕੰਮ ਨੀ ਕਰਨਾ, ਕਾਰ ਨੀ ਕਰਨਾ, ਸਵਾਲ ਜਵਾਬ ਕਹੋ ਕੁੜੀਆਂ ਤੋਂ ਤੇ ਅੱਗੋਂ ਪਟਕ ਪਟਕ ਜਵਾਬ ਦਿੰਦੀ, ਜ਼ਬਾਨ ਤੇ ਜ਼ਬਾਨ ਤੇ ਗਿੱਠ ਚੱਲਦੀ, ਉਹ ਤੇ ਕਿਤੇ ਏਡੀ ਲੰਮੀ ਲੱਗੀ। ਚੱਲ ਮਣਾ ਡੰਗਰਾਂ 'ਚ ਵੇਖ ਕੋਈ ਕੰਮ ਕੁੰਮ। ਇੱਕ ਤੇ ਆ ਵੇ ਔਂਤਰਾ ਕੁੜਿਆਂ ਦਾ ਵੱਗ ਜੰਮ ਕੇ ਸੁੱਟ ਦਿੱਤਾ ਤੇ ਚੱਪਲ ਹੀ ਨੀ ਇੱਥੇ ਰਹਿਣ ਦਿੰਦੀਆਂ, ਚੱਪਲ ਨੂੰ ਪਤਾ ਨੀ ਕਿੱਥੇ ਅੱਗ ਲਾਈ ਤੇ ਵੱਗ ਕੁੜੀਆਂ ਦਾ ਸੁੱਟ ਦਿੱਤਾ, ਚੱਪਲਾਂ ਹੀ ਪਤਾ ਨੀ ਕਿੱਥੇ ਸੁੱਟ ਦਿੰਦੀਆਂ।
ਕਰਾਂ ਦੱਸ, ਆ ਕੰਮ ਨੂੰ ਵੇਖ ਵੇਖ ਕੇ ਮੈਨੂੰ ਝੋਰਾ ਲੱਗਦਾ ਹੀ ਹੈ, ਨਿਆਣੇ ਵਿਚਾਰੇ ਬਾਹਰ ਖਪਣ ਦਏ।
ਕੀ ਗੱਲ ਭੈਣ, ਇੱਥੇ ਬੈਠੀ ਆਂ?
ਇਹ ਬਹਿਣਾ ਕੀ ਆ, ਰੋਨੀ ਆ ਆਪਣੀ ਕਿਸਮਤ ਨੂੰ।
ਕੀ ਹੋ ਗਿਆ ਤੇਰੀ ਕਿਸਮਤ ਨੂੰ?
ਜਿਹੜੀ ਘੜੀ ਆ ਮੁੰਡਾ ਵਿਆਹ ਲਿਆ ਵੱਡਾ, ਕਿਤੇ ਕੁੜੀਆਂ ਜੰਮ ਕੇ ਸੁੱਟ ਦਿੱਤੀਆਂ ਈ ਤੇ ਜੇ ਕੁੜੀਆਂ ਜੰਮੀਆਂ ਈ ਤੇ ਉਹਨਾਂ ਨੂੰ ਹੀ ਚੁੱਕਦੀ ਰਹਿੰਦੀ, ਉਹਨਾਂ ਨਾਲ ਹੀ ਮੋਹ ਪਿਆਰ ਕਰਦੀ ਰਹਿੰਦੀ। ਆਵੇ ਉਵੇਂ ਗੋਹਾ ਕੂੜਾ ਸਾਰਾ ਹੀ ਪਿਆ ਈ, ਉਹ ਨਿਆਣੇ ਵਿਚਾਰੇ ਡੰਗਰਾਂ 'ਚ ਖੱਪ, ਬਾਹਰ ਝੋਨਿਆਂ 'ਚ ਖੱਪਦੇ ਰਹਿੰਦੇ ਹੈਂ।
ਹਾਂ, ਨਹੀਂ ਚੱਲ ਕੋਈ ਨੀ, ਧੀਆਂ ਦਾ ਰੱਬ।
ਚਲੋ ਉਹ ਤੇ ਨਵੀਂ ਸਮੀ ਆਈ, ਹੁਣ ਉਹਦੇ ਤੋਂ ਵੇਖ ਭੈਣ ਮੈਂ ਗੋਹਾ ਸਟਾਉਣਾ, ਕੋਈ ਦੋ ਚਾਰ ਦਿਨ ਪੈਣ ਉਹ ਵੀ ਸੁੱਟੂਗੀ, ਉਹ ਕਿਹੜਾ ਪਟਰਾਣੀ ਲੱਗੀ, ਪਰ ਦੋ ਚਾਰ ਦਿਨ ਪੈਣ ਤਾਂ ਸਹੀ, ਅਗਲੀ ਆਖੂਗੀ ਆਉਂਦਿਆਂ ਮੈਨੂੰ ਗੋਹੇ 'ਚ ਡਾਹ ਦਿੱਤਾ।
ਆਹੋ, ਨਹੀਂ ਚੱਲ ਉਹਦੇ ਕਰਕੇ। ਆਹੋ, ਨਿਆਣੇ ਵੀ ਹੁਣ ਚੱਲ ਕੁੜੀਆਂ ਵਾ, ਕੁੜੀਆਂ ਫਿਰ ਕੀ ਆ।
ਸੂਟ ਵੰਨ ਸਵੰਨੇ ਪਾਉਂਦੀ, ਵੰਨ ਸਵੰਨਾ ਲਾਉਂਦੀ, ਇੰਨਾ ਤੇ ਨਵੀਂ ਵਿਆਹੀ ਆਈ ਨੀ ਫੱਬਦੀ ਜਿੰਨਾ ਉਹ ਫੱਬ ਕੇ ਬੈਠੀ।
ਹਾਂ, ਨਹੀਂ ਚੱਲ,
ਕਿਤੇ ਐਡਾ ਮੈਂ ਤੇ ਆਪਣੀ ਕਿਸਮਤ ਨੂੰ ਰੋਣ ਡਈ, ਕੁੜੀਆਂ ਜੰਮ ਕੇ ਤੇ ਸੁੱਟ ਦਿੱਤੀਆਂ।
ਨਹੀਂ ਚੱਲ, ਉਹ ਕਿਹੜੀਆਂ ਕੁੜੀਆਂ ਪਿੱਛੋਂ ਲੈ ਕੇ ਰੱਬ ਦਾ ਦੇਣ ਆ, ਏਦਾਂ ਨਾ ਕਰਿਆ ਕਰ। ਚੱਲ ਕੋਈ ਨੀ, ਕੁੜੀਆਂ ਹੁਣ ਆਪਾਂ ਵੀ ਤੇ ਕਿਸੇ ਦੀਆਂ ਕੁੜੀਆਂ ਸੀ, ਕੋਈ ਗੱਲ ਨੀ।
ਚੱਲ ਨੀ ਭੈਣ, ਕਿਸੇ ਦੇ ਢੋਲ ਘਰ ਵੱਜਦੇ ਚੰਗੇ ਲੱਗਦੇ ਆ, ਤੂੰ ਬਹੁਤੀ ਚਾਤਰ ਨਾ ਬਣ। ਜਦੋਂ ਤੇਰੀ ਨੂੰਹ ਆਈ ਸੀ, ਜਦੋਂ ਉਹਦੇ ਬ- ਹੋਣ ਵਾਲਾ ਸੀ ਬੱਚਾ, ਉਦੋਂ ਤੇ ਨਾ ਤੂੰ ਸਾਡੇ ਘਰ ਘਲਾਈ ਹੈਂ, ਉਦੋਂ ਤੇ ਆਨੀ ਹਵੇ ਦਾ ਪਰਛਾਵਾਂ ਨਾ ਪੈ ਜੇ, ਉਦੋਂ ਤੇ ਨੂੰਹ ਆਪਣੀ ਦੂਰ ਦੂਰ ਲੈ ਕੇ ਲੰਘਦੀ, ਆਪਣੀ ਨੂੰਹ ਤੇ ਪਾਸੇ ਰੱਖਦੀ ਹੈ ਕਿਤੇ ਵੀ ਮੈਂ ਉਹਦੀ ਨੂੰਹ ਦਾ ਪਰਛਾਵਾਂ ਨਾ ਪੈ ਜੇ। ਮੈਂ ਜਾਣਦੀ ਨੀ ਤੈਨੂੰ, ਅੱਜ ਤੂੰ ਮੇਰੇ ਕੋਲ ਆ ਕੇ ਚਤਰਾਈਆਂ ਘੋਲਣ ਡਈ। ਆਹ ਵੇਖ ਹੀਰੇ ਵਰਗਾ ਪੋਤਰਾ ਨਾਲ ਤੁਰੀ ਫਿਰਦੀ ਲੈ ਕੇ, ਸੋਹਣੀ ਵੀ ਲੱਗਦੀ, ਤੇ ਮੈਂ ਔਂਤਰਾ ਕੁੜੀਆਂ ਦਾ ਇੱਜੜ ਲੈ ਕੇ ਨਾਲ ਤੁਰਾਂ।
ਨਹੀਂ ਚੱਲ ਕੋਈ ਨੀ, ਕੁੜੀਆਂ ਵੀ ਰੱਬ ਦਾ ਦੇਣ ਹੁੰਦੀਆਂ ਵਾ।
ਜਾਂ ਜਾਂ ਬਹੁਤੀਆਂ ਮੱਤਾਂ ਨਾ ਦਿਆ ਕਰ ਤੂੰ, ਆਪ ਤਾਂ ਤੂੰ ਨੂੰਹ ਨੂੰ ਦੂਜਾ ਬੱਚਾ ਨਾ ਕਰਨ ਦਿੱਤਾ।
ਅਸੀਂ ਵੀ ਰੱਬ ਦਾ ਚੱਲ ਅਸੀਂ ਵੀ ਆਨੇ ਚੱਲ ਧੀ ਹੋ ਜਾਂਦੀ।
ਨਹੀਂ ਮੈਨੂੰ ਤੇ ਇੱਕੋ ਪੋਤਰਾ ਚੰਗਾ, ਮੈਨੂੰ ਤੇ ਇੱਕੋ ਪੋਤਰਾ ਚੰਗਾ। ਇਸੇ ਗੱਲੋਂ ਡਰਦੀ ਹਾਂ ਵੀ ਗਾਂਹ ਕਿਤੇ ਕੁੜੀ ਨਾ ਜੰਮ ਪੈਂਦੀ ਹੋਵੇ। ਬਈ ਆ ਵੀ ਹੋਇਆ ਦਾ ਪੋਤਰਾ ਲੈ ਕੇ ਤੁਰੀ ਫਿਰਦੀ, ਸੋਹਣੀ ਵੀ ਲੱਗਦੀ, ਮੈਂ ਕੁੜੀਆਂ ਦਾ ਇੱਜੜ ਲੈ ਕੇ ਨਾਲ ਤੁਰਨਾ, ਮੈਂ ਤਾਂ ਤੁਰਦੀ ਨਹੀਂ।
ਚੱਲ ਨੀ ਭੈਣਾ, ਤੈਨੂੰ ਨਾ ਕਿਸੇ ਦੀ ਮੰਨਣੀ, ਨਾ ਕਿਸੇ ਦੀ ਕਰਨੀ, ਨਾ ਕਿਸੇ ਦੀ ਸੁਣਨੀ। ਤੂੰ ਐ ਮੇਰੇ ਪੋਤਰੇ ਨੂੰ ਨਿੰਦਦੀ ਰਹਿਨੀ ਜਦੋਂ ਵੇਖ ਲਈਏ, ਉਹਦੇ ਵੱਲ ਹੀ ਤੇਰਾ ਧਿਆਨ ਰਹਿੰਦਾ ਵਾ। ਤੇਰੇ ਘਰ ਵੀ ਪੋਤਰੀਆਂ ਦੋ ਹੈਗੀਆਂ ਹੀ ਆ, ਉਹ ਵੀ ਪੁੱਤਾਂ ਵਰਗੀਆਂ ਹੀ ਆ।
ਅੱਜ ਵੇਖ ਜੇ ਵੇ ਅੱਜ ਮੈਂ ਹੁਣ ਤੂੰ ਵੇਖ, ਅੱਜ ਰੱਬ ਨੇ ਮੈਨੂੰ ਵੀ ਪੋਤਰਾ ਦਿੱਤਾ ਹੁੰਦਾ, ਤੇਰੀ ਜੁਰਤ ਕੀ ਸੀ ਮੈਨੂੰ ਅੱਜ ਇੰਨੀ ਗੱਲ ਮੇਰੇ ਘਰ ਬਹਿ ਕੇ ਕਰ ਜਾਂਦੀ ਹੈਂ।
ਚੱਲ ਕੋਈ ਨੀ, ਤੈਨੂੰ ਵੀ ਰੱਬ ਪੋਤਰਾ ਦੇਵੇ, ਅਸੀਂ ਕਿਹੜਾ ਤੇਰਾ ਮਾੜਾ ਸੋਚਦੇ ਆ ਵੀ ਤੈਨੂੰ ਪੋਤਰਾ ਨਾ ਦੇਵੇ।
ਮੈਂ ਤੇ ਉਹਨੂੰ ਦੂਜੀ ਜਿਹੜੀ ਆਈ ਮੈਂ ਕਿਹਾ ਮੈਨੂੰ ਤੇ ਪੋਤਰਾ ਚਾਹੀਦਾ ਹੀ, ਨਹੀਂ ਤਾਂ ਤੇਰਾ ਵੀ ਜੋ ਬੈਗ ਚਕਾਉਣਾ ਤੇ ਮੈਂ ਪੇਕੇ ਘਲਾ ਦੇਣੀ, ਮੈਂ ਨਹੀਂ ਏਡੇ ਲਾਡ ਕਰਨੇ ਗੇ।
ਚੱਲ ਚੰਗਾ ਭੈਣਾ, ਤੂੰ ਕਿਹੜੀ ਕਿਸੇ ਦੀ ਗੱਲ ਮੰਨ ਲੈਣੀ, ਅਸੀਂ ਤਾਂ ਚੱਲ ਘੜੀ ਆ ਜਾਂਦੇ ਆ ਵੀ ਚੱਲ ਤੇਰੇ ਕੋਲ।
ਜਾਓ ਜਾ, ਘੜੀ ਤੂੰ ਸਵਾਹ ਆਈ, ਤੂੰ ਵੀ ਮਸਾਲੇ ਲਾਉਣੀ ਆਈ, ਤਮਾਸ਼ਾ ਵੇਖਣ ਆਉਣੀ ਵੀ ਕੁੜੀਆਂ ਕੀ ਕਰਦੀਆਂ, ਕੁੜੀਆਂ ਇਹਦੀਆਂ ਪੋਤਰੀਆਂ ਵਾ ਤੇ ਕੀ ਉਹਨਾਂ ਨਾਲ ਸਲੂਕ ਕਰਦੀ ਤੇ ਕੀ ਨਹੀਂ ਕਰਦੀ।
ਚੰਗਾ ਭੈਣਾ, ਅਸੀਂ ਤਮਾਸ਼ਾ ਹੀ ਵੇਖਣ ਆਉਂਦੇ। ਚੰਗਾ ਫਿਰ।
ਤਮਾਸ਼ਾ ਵੇਖਣ ਆਉਣੀ, ਮੈਨੂੰ ਪਤਾ ਤੈਨੂੰ ਕਿੰਨਾ ਕੁ ਚੰਗਾ ਲੱਗਦਾ। ਕਿਸਮਤ ਤਾਂ ਮੇਰੀ ਹਾਰ ਗਈ ਜਦੋਂ ਮੇਰੇ ਘਰ ਆ ਗਈ।
ਗੰਢੇ ਸਬਜ਼ੀ ਧਰਨ ਵਾਲੀ, ਟਾਈਮ ਕਿੰਨਾ ਹੀ ਹੋ ਗਿਆ। ਦੀਦੀ ਦੀਆਂ ਕੁੜੀਆਂ ਰੋਈ ਜਾਣ ਡਈਆਂ, ਮੈਂ ਕਿਹਾ ਉਹਦੇ ਕੋਲ ਕੁੜੀਆਂ ਸੰਭਾਲੀਆਂ।
ਗੁਰਪ੍ਰੀਤ, ਮੈਂ ਨਾ ਪਿੰਡ ਨੂੰ ਚੱਲੀ ਆ, ਮੈਂ ਆ, ਆ ਜਾਣੀ ਥੋੜੇ ਕੁ ਟਾਈਮ ਨੂੰ, ਕੰਮ ਹੀ ਮੈਨੂੰ, ਮੈਂ ਕਿਸੇ ਦੇ ਘਰ ਜਾਣਾ ਵਾ।
ਹਾਂਜੀ ਮੰਮੀ। ਠੀਕ ਠੀਕ
ਤੇ ਤੂੰ ਮੇਰਾ ਪੁੱਤ ਐਵੇਂ ਨਾ ਕਿਸੇ ਦੇ ਲ- ਨਾਲ ਲਾ ਕੇ ਬੈਠੀ ਰਹੀ, ਤੂੰ ਸਿਆਣੀ ਬਣ ਚੰਗਾ, ਉਹ ਤੇ ਨੀ ਕਿਸੇ ਦੀ ਗੱਲ ਮੰਨਦੀ, ਤੇ ਐਵੇਂ ਨਾ ਤੇ ਜੁੜ ਕੇ ਬਹਿਣਾ, ਤੂੰ ਆਪਣਾ ਕੰਮ ਕਰ ਤੇ ਉਹਨੂੰ ਵੀ ਕਹੀਂ ਆਟਾ ਉਟਾ ਗੁੰਨ ਲੂਗੀ।
ਠੀਕ ਆ ਮੰਮੀ। ਠੀਕ ਠੀਕ ਹੈ ਮੰਮੀ।
ਮੇਰੇ ਆਉਂਦੇ ਨੂੰ ਕੰਮ ਕੀਤਾ ਹੋਵੇ ਨਾ ਵੀ ਉਵੇਂ ਸਾਰਾ ਧਰ ਕੇ ਤੇ ਬੈਠੀਆਂ ਵਾਂ।
ਠੀਕ ਹੈ ਮੰਮੀ। ਇੰਨੇ ਕੁ ਗੰਢੇ ਵਾਧੂ ਹੋਣੇ, ਇੰਨੇ ਕੁ ਵਾਧੂ ਹੋਣੇ, ਇੰਨੇ ਕੁ ਚੀਰ ਲੈਣੀ, ਮਹਿੰਗੇ ਬੜੇ ਹੋ ਗਏ ਗੰਢੇ। ਇੱਥੇ ਬੈਠੇ ਆ, ਉਹਨਾਂ ਵਿਚਾਰੀਆਂ ਨੇ ਕਿੱਥੇ ਖੇਡਣਾ, ਮੰਮੀ ਵੀ ਜ਼ਿਆਦਾ ਹੀ ਕਰਦੇ। ਆ ਜਾ ਪੁੱਤ, ਤੂੰ ਵੀ ਉੱਪਰ ਆ ਜਾ, ਆ ਜਾ। ਮੰਮਾ ਕਿੱਥੇ ਗਏ ਨੇ ਆਪਣੇ? ਮੰਮਾ ਕਿੱਥੇ ਗਏ ਨੇ? ਮੰਮਾ ਕਿੱਥੇ ਗਏ ਨੇ? ਦੀਦੀ ਅੰਦਰ ਹੋਣੇ, ਆਟਾ ਊਟਾ ਗੁੰਨਦੇ ਹੋਣੇ, ਮਾਰਦੀ ਆਵਾਜ਼। ਬਾਹਰ ਸਬਜ਼ੀ ਸਬਜ਼ੀ ਵੇਖਣ ਜਾਂਦੇ ਆ, ਸਬਜ਼ੀ ਲੱਗੀ ਹੋਣੀ ਕੋਈ, ਤੋੜ ਕੇ ਲਿਆਉਂਦੇ ਆ। ਦੀਦੀ ਕਿੱਥੇ ਗਏ ਸੀ?
ਕੁਛ ਨੀ, ਮੈਂ ਅੰਦਰ ਬੈਠੀ ਕੰਮ ਜਿਹਾ ਕਰਨ ਡਈ ਹਾਂ, ਕੱਪੜੇ ਜੇ ਵਾਹਵਾ ਇਕੱਠ ਹੋਏ ਸੀਗੇ ਅੱਗੇ ਵੀ।
ਅੱਛਾ, ਮੈਂ ਵੀ ਸਬਜ਼ੀ ਧਰਨ ਲੱਗੀ ਹਾਂ।
ਹਾਂ,
ਇੰਨੇ ਕੁ ਗੰਢੇ ਵਾਧੂ ਆ?
ਬੜੇ ਆ ਗੰਢੇ।
ਹਨਾ, ਮਹਿੰਗੇ ਬੜੇ ਹੋ ਗਏ ਗੰਢੇ।
ਕਾਹ ਕਾਹਦੇ ਚ ਪਾਉਣੇ ਆ?
ਸਬਜ਼ੀ ਬਣਾਉਣ ਲੱਗੇ ਸੀ ਆਲੂਆਂ ਦੀ।
ਅੱਛਾ, ਆਲੂਆਂ ਚ ਜ਼ਿਆਦੇ ਨੀ ਗੰਢੇ? ਫਿਰ ਜ਼ਿਆਦੇ ਹੀ।
ਦੋ ਸਬਜ਼ੀਆਂ ਬਣਾਉਣੀਆਂ, ਇੱਕ ਭਿੰਡੀਆਂ ਪਈਆਂ ਥੋੜੀਆਂ ਜਿਹੀਆਂ, ਮੈਂ ਕਿਹਾ ਖਰਾਬ ਹੋ ਜਾਣੀਆਂ, ਬਣਾ ਲੈਂਦੇ।
ਅੱਛਾ ਅੱਛਾ, ਭਿੰਡੀਆਂ 'ਚ ਫਿਰ ਗੰਢੇ ਜ਼ਿਆਦੇ ਪੈ ਜਾਣੇ ਆ।
ਹਾਂਜੀ।
ਤੇ ਐ ਕਰੀਏ ਆਪਾਂ ਪੂਤਨਾ ਵੀ ਥੋੜਾ ਜਿਹਾ ਤੋੜ ਲਈਏ, ਮੇਰਾ ਤੜਾ ਦੇ, ਮੇਰੀਆਂ ਲੱਤਾਂ ਜਿਹੀਆਂ ਦਰਦ ਹੁੰਦੀਆਂ।
ਹਾਂਜੀ, ਤਰੀ ਵਾਲੀ ਸਬਜ਼ੀ ਨਾਲ ਬੜੀ ਸਵਾਦ ਲੱਗਣੀ ਚਟਨੀ।
ਹਾਂ, ਚਟਨੀ ਥੋੜੀ ਮੈਂ ਕੁੱਟ ਲੈਣੀ ਆ।
ਹਾਂ, ਪਹਿਲਾਂ ਤੋੜ ਲਈ ਕਿ ਚੀਰ ਲਵਾਂ ਮੈਂ?
ਨਹੀਂ, ਪਹਿਲਾਂ ਤੋੜ ਲਈਏ, ਤੋੜ ਕੇ ਫਿਰ ਬਾਅਦ ਚ ਚੀਰ ਲਿਓ।
ਚਲੋ ਠੀਕ ਆ, ਆਜੋ ਤੋੜ ਲਈਏ ਫਿਰ, ਨਾਲੇ ਨਿਆਣੇ ਗੰਢੇ ਖਿਲਾਰੀ ਜਾਂਦੇ, ਅੰਦਰ ਬਹਿ ਕੇ ਚੀਰਦੇ।
ਹੂੰ, ਚਲ ਆ ਜਾਓ।
ਇੱਥੇ ਰੱਖ ਦਿੰਨੀ ਤਾਂ। ਚਲ ਆ ਜਾਓ।
ਤੂੰ ਵੀ ਪੁੱਤ ਅੰਦਰ ਹੀ ਚੱਲ ਜਾਂਦੀਆਂ।
ਕੋਈ ਨੀ ਦੀਦੀ, ਖੇਡ ਲੈਣ ਦੋ, ਹਵਾ ਵਗਣ ਡਈ।
ਨਹੀਂ ਬੱਚ, ਮੰਮੀ ਦਾ ਵੀ ਏਡਾ ਉਹ ਕਹਿੰਦੀ ਐ, ਤੂੰ ਵੀ ਗੁਰਪ੍ਰੀਤ ਇਹ ਗੱਲ ਮੰਨਦੀ ਏ।
ਕੋਈ ਨੀ ਮੰਮੀ। ਨਹੀਂ ਦੀਦੀ, ਮੈਂ ਤੇ ਤੁਹਾਨੂੰ ਪਤਾ ਹੁਣ ਚੁੱਪ ਕਰਕੇ ਸੁਣਨੀ ਪੈਂਦੀ, ਜੇ ਬੋਲਾਂ ਤੇ ਫਿਰ ਆਖ ਦਿੰਦੇ ਜ਼ਬਾਨ ਲੜਾਉਂਦੀ, ਗਾੜੀਆਂ ਕੱਲ ਆਈ ਅਜੇ ਬੋਲਦੀ, ਫਿਰ ਚੁੱਪ ਕਰਕੇ ਤੁਹਾਨੂੰ ਪਤਾ ਸੁਣਨੀ ਪੈਂਦੀ।
ਆਹੋ, ਤੇ ਮੰਮੀ ਤੇ ਜ਼ਿਆਦਾ ਹੀ ਕਰਦੇ ਆ, ਤੇ ਮੇਰੇ ਦੱਸ ਕਿਹੜਾ ਵਸ ਵਾ, ਇਹ ਏਦਾਂ ਵੀ ਕਦੀ ਹੋ ਜਾਂਦਾ, ਮੈਂ ਨੀ ਮੰਨਦੀ ਵੀ ਏਦਾਂ ਹੋ ਜਾਂਦਾ।
ਨਹੀਂ ਦੀਦੀ ਜੀ, ਮੰਮੀ ਤੁਹਾਨੂੰ ਪਤਾ ਫਿਰ ਜੇ ਮੈਂ ਮਾੜਾ ਜਿਹਾ ਬੋਲਦੀ ਹਾਂ ਫਿਰ ਆਖ ਦਿੰਦੇ ਆ ਤੇਰੀ ਵੀ ਕਿੱਡੀ ਜ਼ਬਾਨ ਆ, ਉਹ ਆ ਜੇ ਆ। ਫਿਰ ਮੈਂ ਚੁੱਪ ਹੀ ਰਹਿੰਦੀ, ਮੈਂ ਨੀ ਕੋਈ ਨੀ, ਰੱਬ ਵੇਂਹਦਾ ਹੀ ਆ ਸਾਰਾ ਕੁਛ।
ਹੂੰ
ਦੇਣਾ ਤੇ ਮਹਾਰਾਜ ਨੇ, ਦੀ ਮਾਮੀ ਦੀ ਤੇ ਮਸ ਗੱਲਾਂ ਹੀ ਆ, ਜਿੰਨੀਆਂ ਮਰਜ਼ੀ ਕਰੀ ਜਾਣ। ਕਦੀ ਗੁਆਂਢੀਆਂ ਦਾ ਉਹਨਾਂ ਦਾ ਮੁੰਡਾ ਵਾ ਤੇ ਉਹਨਾਂ ਵੱਲ ਵੇਖ ਕੇ ਏਦਾਂ ਕਰੀ ਜਾਂਦੇ ਰਹਿੰਦੇ, ਆਹ ਵੇ ਮੁੰਡਾ ਕਿੱਡਾ ਸੋਹਣਾ ਲੱਗਦਾ, ਆਹ ਵੇ ਮੁੰਡਾ ਕਿੱਡਾ ਸੋਹਣਾ ਲੱਗਦਾ। ਇਹ ਤੇ ਮਾਂ ਜਦੋਂ ਵੱਡੇ ਹੋਣ ਫੇਰ ਹੀ ਪਤਾ ਲੱਗਦਾ ਹੁੰਦਾ।
ਹੂੰ ਉਹੀ ਨਾ ਵੀ ਮੇਰਾ ਕਿਹੜਾ ਵਾਸਤਾ, ਬੜਾ ਹੀ ਨੋਕ ਤੇ ਟੋਕਦੇ। ਮੈਂ ਮੈਂ ਕਿਹੜਾ ਆਖਿਆ ਵਾ, ਮੈਂ ਤੇ ਆਨੀ ਆ ਵੀ ਸਗੋਂ ਚੱਲ ਰੱਬ ਜੀ ਦੇ ਦੇ, ਜਿੱਦਾਂ ਨਹੀਂ ਤੇ ਮੇਰੀ ਕੁੱਤੇ ਖਾਣੀ ਹੁੰਦੀ ਏਦਾਂ ਤੇਰੀ ਹੋਣੀ ਆ। ਮੈਂ ਕਦੋਂ ਚਾਹੁੰਦੀ ਵੀ ਨਾ, ਮੈਂ ਤੇ ਆਨੀ ਰੱਬ ਪੁੱਤ ਦੇ ਦੇ ਇਹਨੇ ਨਾ ਮੇਰੀਆਂ ਧੀਆਂ ਨੂੰ ਵੀ ਵੀਰ।
ਮੰਮੀ ਦੀਦੀ ਜੀ, ਇਹਨਾਂ ਦੇ ਕਿਹੜਾ ਕਿਆ ਹੋ ਜਾਣਾ ਵਾ, ਇਹ ਤੇ ਗੱਲਾਂ ਹੀ ਆ ਜਿੰਨੇ ਮਰਜ਼ੀ ਕਰੀ ਜਾਂਦੇ, ਇਹਨਾਂ ਤੇ ਰੱਬ ਨੇ ਆ।
ਇੱਕ ਹੀ ਗੱਲ।
ਇਹ ਤੇ ਇਹਨਾਂ ਦਾ ਵਹਿਮ ਆ ਖਰੇ ਮੈਂ ਏਦਾਂ ਕਰੂੰਗੀ ਪੋਤਰਾ ਪੋਤਰਾ ਤੇ ਖਰੇ ਪੋਤਰਾ ਮਿਲ ਜੂਗਾ।
ਹੂੰ। ਡਰ ਤੇ ਆਉਂਦਾ ਹੀ ਹੋਣਾ ਵਾ ਮੈਨੂੰ ਇੰਨੀਆਂ ਕਰਦੇ ਜੇ ਤੇਰੇ ਹੋ ਗਈਆਂ ਦਾ ਡਰ ਤੇ ਮੈਨੂੰ ਪਤਾ।
ਆਉਂਦਾ ਵਾ, ਪਰ ਦੀਦੀ ਘਰ ਵਾਲਾ ਨਾਲ ਆ, ਫਿਰ ਆਪਾਂ ਇੰਨੀ ਟੈਨਸ਼ਨ ਹੀ ਨਹੀਂ ਲਈਦੀ। ਤੁਹਾਨੂੰ ਵੀ ਹੁਣ ਤੁਹਾਡਾ ਘਰ ਵਾਲਾ ਨਾਲ ਆ ਤੇ ਦੁਨੀਆ ਦੀ ਆਪਾਂ ਪਰਵਾਹ ਨਹੀਂ ਕਰਦੇ।
ਹੂੰ। ਮੰਮੀ ਤੇ ਆਖਣ ਦੇ ਸੀ ਅੱਜ ਆਂਦੀ ਮੈਨੂੰ ਤੋਂ ਇਹ ਰੋਂਦਾ, ਮੈਂ ਮੇਰੇ ਤੋਂ ਤੇ ਕਦੀ ਨੀ ਗੱਲ ਕੀਤੀ।
ਨਹੀਂ ਦੀਦੀ, ਝੂਠ ਮਾਰਦੇ, ਮੈਂ ਤਾਂ ਕਦੀ ਲਾਗੇ ਵੀ ਨਹੀਂ ਬੈਠਾ ਵੇਖਿਆ ਉਹਨਾਂ ਦੇ। ਨਾਲੇ ਬੰਦੇ ਦੇ ਮੂੰਹ ਤੋਂ ਪਤਾ ਲੱਗ ਹੀ ਜਾਂਦਾ ਫਿਰ ਵੀ।
ਹੂੰ।
ਝੂਠ ਮਾਰਦੇ ਹੁਣ ਪੰਪ ਪੁੰਪ ਤੇ ਉਹਨਾਂ ਨੇ ਚਾੜਨਾ ਹੀ ਆ, ਕੀ ਤਾਂ ਚਾੜਦੇ ਹੀ ਹੋਣ ਬਾਹਰੋਂ ਬਾਹਰ ਉਹਨੂੰ।
ਹੂੰ।
ਪਰ ਸਿਆਣਾ ਵੀਰ ਨਹੀਂ ਆਉਂਦਾ ਗੱਲਾਂ 'ਚ ਇਹਨਾਂ ਦੀਆਂ 'ਚ।
ਹੂੰ। ਉਹੀ ਨਾ ਡਰ ਜਿਹਾ ਲੱਗਦਾ ਬਾਹਲਾ ਹੀ ਜ਼ਿਆਦਾ, ਮੇਰੇ ਕਿਹੜੇ ਵਾਸ, ਮੈਨੂੰ ਤੇ ਆਪ ਬੜਾ ਹੀ ਆਉਂਦਾ।
ਕੋਈ ਨੀ ਦੀਦੀ, ਟੈਨਸ਼ਨ ਨਾ ਲਿਆ ਕਰੋ, ਰੱਬ ਸੁਣ ਹੀ ਲੈਂਦਾ ਹੁੰਦਾ ਵਾ, ਭਾਵੇਂ ਲੇਟ ਹੀ ਸੁਣੇ, ਸੁਣਦਾ ਜ਼ਰੂਰ।
ਹੂੰ।
ਆ ਹੀ ਨਾ ਜਾਵੇ ਦੀਦੀ ਮੰਮੀ, ਜੇ ਆ ਗਈ ਤਾਂ ਮੈਨੂੰ ਤਾਂ ਕਹਿ ਕੇ ਗਏ।
ਕਿੱਥੇ ਗਏ, ਕਿੱਥੇ ਸੀ? ਪਿੰਡ ਹੀ ਗਏ ਕਿਵੇਂ?
ਮੈਨੂੰ ਤਾਂ ਆਂਦੇ ਪਿੰਡ ਚੱਲੀ ਆ ਮੈਂ ਤੇ ਇਹ ਫੇਰ ਨਾ ਕਿਤੇ ਉਹਦੇ ਨਾਲ ਗੱਲਾਂ ਗੁੱਲਾਂ ਕਰਦੀ ਵੇਖ ਲਵਾਂ ਤੈਨੂੰ ਮੈਂ ਉਹ ਜੀ।
ਹਾਂ। ਆਹੋ ਮੈਨੂੰ ਤੇ ਆਪ ਡਰ ਲੱਗਦਾ ਜੇ ਕਿਤੇ ਆਵਾਂ।
ਹੂੰ, ਤੇ ਉਹਨੇ ਆਹੇ ਕੰਮ ਕਰ ਲਿਓ, ਇਹ ਨਾ ਹੋਵੇ।
ਪਿੰਡ ਤੇ ਟਾਈਮ ਲੱਗ ਹੀ ਜਾਂਦਾ ਥੋੜਾ ਜਿਹਾ ਨਾ। ਚੱਲ ਤੂੰ ਵੀ ਨਾ ਜ਼ਿਆਦਾ।
ਦੀਦੀ ਟਾਈਮ ਤੇ ਲੱਗ ਜਾਂਦਾ, ਇਹਨਾਂ ਖਲੋਣਾ ਨੀ ਕਿਤੇ, ਇਹਨੇ ਕਹਿਣਾ ਕਿਤੇ ਇਕੱਠੀਆਂ ਨਾ ਬਹਿ ਗਈਆਂ ਹੋਣ ਘਰੇ ਫੇਰ। ਇਹਨਾਂ ਤੇ ਛੇਤੀ ਛੇਤੀ ਕਰਨੀ ਆ।
ਹੂੰ, ਆਹੋ ਇੱਕ ਤੇ ਬੜਾ ਵਹਿਮ, ਇਹ ਬੜਾ ਮੰਮੀ ਵਹਿਮ ਕਰਦੀ।
ਹਾਂ, ਮੈਨੂੰ ਤੇ ਕਹਿ ਕੇ ਗਏ ਆਉਂਦਿਆਂ ਨੂੰ ਕੰਮ ਕਰ ਲਿਓ, ਕਿਤੇ ਇਹ ਨਾ ਹੋਵੇ ਗੱਲਾਂ ਹੀ ਨਾ ਮੁੱਕਣ ਤੁਹਾਡੀਆਂ ਇਹ।
ਤੇ ਪਤਾ ਕੀ ਆ?
ਤੇ ਜੇ ਕੰਮ ਮੈਂ ਸਬਜ਼ੀ ਦੇ ਜੇ ਮੇਰੀ ਧਰਨ ਵਾਲੀ ਤੇ ਆ ਗਈ ਤੇ ਇਹਨੇ ਕਹਿਣਾ ਪਿੱਛੋਂ ਖਰੇ ਗੱਲਾਂ ਹੀ ਮੇਰੀਆਂ ਹੀ ਚੁਗਲੀਆਂ ਕਰਦੀਆਂ ਰਹੀਆਂ ਬੈਠੀਆਂ।
ਅੱਛਾ।
ਤਾਂ ਕਰਕੇ ਫਿਰ ਮੈਨੂੰ ਵੀ ਡਰ ਜਿਹਾ ਆਉਂਦਾ ਜੇ।
ਹੂੰ। ਚੱਲ ਤੂੰ ਵੀ ਜ਼ਿਆਦਾ ਨਾ ਨਾ ਹੀ ਫੜਿਆ ਕਰ ਮੇਰੇ ਉਹਦੇ ਲਾਗੇ ਨਾ ਕੁੜੀਆਂ ਨੂੰ।
ਹੂੰ।
ਕੀ ਪਤਾ ਹੁੰਦਾ ਕਿਸੇ ਵੇਲੇ ਪ੍ਰੀਤ ਤਕਦੀਰ ਦਾ, ਕਿਤੇ ਸੱਚੀ ਨਾ ਗੱਲ ਹੋਵੇ ਵੀ ਏਦਾਂ ਹੋ ਜਾਂਦਾ।
ਨਹੀਂ ਦੀਦੀ ਕੋਈ ਨੀ, ਫਿਰ ਕੀ ਕੁੜੀ ਹੋ ਜਾਊਗੀ ਤੇ ਕੁੜੀ ਨੂੰ ਕੀ।
ਤੇ ਹੁਣ ਉਹ ਵੀ ਨਿਆਣੀ ਆ, ਥੋੜੀ ਜਿਹੀ ਸਿਆਣੀ ਹੋਵੇ ਬੰਦਾ ਸਮਝਾਇਆ ਸਮਝ ਜਾਂਦਾ।
ਹੂੰ।
ਉਹ ਨਿਆਣੀਆਂ ਵਾ, ਨਹੀਂ ਆਖੇ ਲੱਗਦੀਆਂ।
ਹੁਣ ਆਪਣੀ ਨਨਾਣ ਵੀ ਤੇ ਹੈਗੀ ਹੈ, ਕੁੜੀ ਹੈ ਇਹਨਾਂ ਦੀ ਫਿਰ ਵੀ। ਇਹਨਾਂ ਨੂੰ ਵੇਖ ਲਾ, ਕੁੜੀ ਜੇ ਰੱਬ ਨੇ ਦਾਤ ਦਿੱਤੀ ਹੁੰਦੀ ਤੇ ਫਿਰ ਤੇ ਬੰਦਾ ਆਂਦਾ ਜਿਹਨੂੰ ਕੁੜੀ ਆ ਅਕਲ ਆ ਜਾਂਦੀ ਜਿਹਨੂੰ ਕੁੜੀ ਦਿੱਤੀ ਹੋਵੇ ਰੱਬ ਨੇ।
ਹਾਂ। ਆਹੋ ਇਹਨਾਂ ਵੀ ਆਪਦੇ ਵੀ।
ਮੈਨੂੰ ਤਾਂ ਲੱਗਦਾ ਇਹਨਾਂ ਨੂੰ ਆਉਣੀ ਨਹੀਂ, ਇਹਨਾਂ ਨੂੰ ਕੁੜੀ ਦਿੱਤੀ ਤਾਂ ਵੀ ਨਹੀਂ ਇਹਨਾਂ ਨੂੰ ਹੁੰਦਾ ਵੀ ਮੇਰੀ ਵੀ ਤੇ ਹੈਗੀ, ਉਹਨੂੰ ਤੇ ਆਂਦੇ ਤੀਜੇ ਦਿਨ ਇੱਥੇ ਆ ਜਾਇਆ ਕਰੇ।
ਹੂੰ।
ਵਿਆਹ ਵੀ ਦਿੱਤੀ ਤਾਂ ਵੀ ਤੀਜੇ ਦਿਨ ਆ ਜਾਂਦੀ ਹੈ।
ਹੂੰ। ਇੱਕ ਸੋਹਣੇ ਕਾਲੇ ਦਾ ਬੜਾ ਫਰਕ ਹੈ, ਇਹ ਵੀ ਬੜਾ ਵਿਤਕਰਾ ਰਹਿੰਦਾ।
ਤੇ ਜੇ ਮਿਹਣਾ ਮਾਰ ਕੇ ਤੇ ਫੇਰ ਆਖ ਦਿੰਦੀ ਮੇਰੀ ਕੁੜੀ ਨੂੰ ਆਂਦੀਆਂ ਕਿੰਨਾ ਕੁ।
ਹੱਦ ਵੇਲਾ ਆਪਦੀ ਧੀ ਦੇ ਜੇ ਦੀ ਕਰੇ, ਆਪਦੀ ਧੀ ਦੇ ਵੀ ਤੇ ਤਿੰਨ ਧੀਆਂ ਨੇ। ਹੈਂ, ਵੇਲਾ ਜੇ ਉਹਨਾਂ ਦੀ ਸੱਸ ਏਦਾਂ ਦਾਦੀ ਕਰਨ ਲੱਗੇ ਫਿਰ ਤੇ ਉਹ ਜੀ ਲਈ ਜੀ ਲਿਆ ਉਹਨਾਂ ਨੇ, ਕਦੀ ਨੀ ਆਂਦੇ ਕਰਦੇ।
ਆਹੋ ਵੀ ਮੇਰਾ ਏਦਾਂ। ਹਾਂਜੀ। ਆਹ ਦੀਦੀ ਪੂਤਨਾ ਪੱਕ ਗਿਆ ਜੋ।
ਫਿਰ ਆਪਣੀ ਮੰਮੀ ਨੂੰ ਆਹ ਨੀ ਕਦੀ ਬੀ ਪੱਕੇ ਵੇਖੇ।
ਪਤਾ ਨੀ, ਮੈਂ ਤੇ ਆਖਣੀ ਬੂਟੀ ਖਰੇ ਵਿੱਚ ਤੇ ਪੂਤਨਾ ਹੀ ਪੱਕਿਆ।
ਹੂੰ। ਤੇ ਜੇ ਤੇ ਆਪਦੇ ਨਾ ਮੇਰਾ ਨਹੀਂ ਤੇ ਉਹਨਾਂ ਨੂੰ ਕੁਛ ਨੀ ਕਹਿੰਦੇ ਉਹਨਾਂ ਦੇ ਘਰ ਦੇ।
ਹਾਏ ਹਾਏ, ਥੱਕ ਹੀ ਗਈ ਆਂ। ਹਵਾ ਵੀ ਵਗਣ ਡਈ, ਪਾਸਾ ਨਹੀਂ ਲੱਗਣ ਡਈ, ਇੰਨਾ ਪਸੀਨਾ ਆਉਣ ਡਿਆ। ਪਤਾ ਨੀ ਕੰਮ ਕਾਰ ਕੀਤਾ ਕਿ ਨਹੀਂ ਕੀਤਾ ਇਹਨਾਂ ਨੇ।
ਹਾਏ ਲੱਤਾਂ ਹੀ ਪੀੜ ਕਰਨ ਡੈ ਪਈਆਂ, ਪਿੰਡ ਕਾਹਦਾ ਚਲ ਗਈ ਮੈਂ ਤੇ। ਨੀ ਕੁੜੀਓ ਪਾਣੀ ਲਿਆਓ, ਨੀ ਘੁੱਟ ਪਾਣੀ ਦਓ ਮੈਨੂੰ, ਪਾਣੀ ਲਿਆਓ ਘੁੱਟ ਪੀਣ ਨੂੰ। ਵੇਖੋ ਕਿਤੇ ਆਵਾਜ਼ ਵੀ ਨਹੀਂ ਦਿੰਦੀਆਂ ਆਈਆਂ। ਚੱਲ ਮਣਾ ਆਪ ਹੀ ਉੱਠ ਕੇ ਪਾਣੀ ਪੀ। ਪਤਾ ਨੀ ਕਿੱਥੇ ਹੈਗੀਆਂ ਦੋਵੇਂ, ਨੀ ਕਿਤੇ ਦਿਸਣ ਦਈਆਂ ਮੈਨੂੰ। ਲੈ ਮੈਂ ਵੇਖਾਂ ਹੈਗੀਆਂ ਕਿੱਥੇ ਇਹ। ਆ ਉਧਰ ਵੇਖੋ ਹੈਂ ਪੂਤਨਾ ਟੁੱਟਣ ਦਿਆ, ਉਹ ਵੀ ਦੋਵੇਂ ਜਾਣੀਆਂ। ਹਾਏ ਵੇ ਰੱਬਾ, ਫੁੱਟ ਗਈ ਮੇਰੀ ਕਿਸਮਤ। ਜਿੱਦਣ ਇਹਨਾਂ ਨੂੰ ਮੈਂ ਅੱਗੇ ਇੱਕ ਨਹੀਂ ਸੀ ਮਾਣ, ਹੁਣ ਦੂਜੀ ਚੰਦਰੀ ਉਦੋਂ ਜ਼ਿਆਦੀ ਆ ਗਈ। ਨੀ ਤੁਹਾਨੂੰ ਸ਼ਰਮ ਦਾ ਘਾਟਾ ਹੈ, ਤੁਸੀਂ ਇੱਥੇ ਬੈਠੀਆਂ ਭੂਤ ਕੀ ਕਰਨ ਦਈਆਂ ਜੀ? ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਵੀ ਮੈਨੂੰ ਪਾਣੀ ਘੁੱਟ ਦੇ ਦਿਓ, ਤੇ ਪਾਣੀ ਦ- ਦ- ਲੈ ਕੇ ਨਹੀਂ ਆਈਆਂ। ਹਾਰ ਕੇ ਮੈਂ ਰਸੋਈ ਚੋਂ ਆਪ ਹੀ ਤਾਂ ਲੱਤਾਂ ਮੇਰੀਆਂ ਪੀੜ ਕਰਨ ਡੈ ਪਈਆਂ, ਮੈਂ ਪਿੰਡੋਂ ਤੁਰ ਕੇ ਆਈ।
ਮੰਮੀ ਪੂਤਨਾ ਤੋੜਨ ਲੱਗ ਗਏ, ਪੂਤਨਾ ਤੋੜ ਲੈਣੀ।
ਨਹੀਂ ਪੂਤਨਾ ਤੋੜਨਾ, ਇੱਥੇ ਤੁਸੀਂ ਚਟਨੀ ਕੁੱਟ ਕੇ ਲੰਗਰ ਲਾਉਣਾ ਵਾ? ਪੂਤਨਾ ਇੱਕ ਜਾਣੀ ਨਹੀਂ ਤੋੜ ਸਕਦੀ? ਤੁਹਾਡਾ ਗੰਢਾ ਟੋਟਾ, ਕਿਤੇ ਆਟਾ ਨਹੀਂ ਗੁੱਝਾ, ਕੋਈ ਸਬਜ਼ੀ ਨਹੀਂ ਬਣੀਗੀ ਹੈਂ। ਦੋਵੇਂ ਜਾਣੀਆਂ ਤੇ ਤਾਲੂ ਦੇ ਇਹਦੇ ਤੇ ਚੜ ਕੇ ਬੈਠੀਆਂ, ਮਾਸਾ ਜਿੰਨਾ ਪੂਤਨਾ।
ਮੇਰਾ ਸਿਰ ਜਿਹਾ ਦਰਦ ਹੁੰਦਾ, ਮੈਂ ਹੀ ਆਖਿਆ ਮੈਂ ਚੱਲ ਮੇਰੇ ਨਾਲ ਥੋੜਾ ਜਿਹਾ ਦੁਖਣ ਦਿਆ ਤੇ ਮੈਂ ਚੱਲ
ਤੇਰੇ ਸਿਰ ਨੂੰ ਤੇ ਅੱਗ ਲੱਗੀ ਰਹਿਣੀ, ਕਦੀ ਕੁਛ ਹੁੰਦਾ ਕਦੀ ਕੁਛ ਹੁੰਦਾ, ਕੰਮ ਦੇ ਬਹਾਨੇ ਬਣਾਉਂਦੀ ਰਹਿਨੀ ਤੂੰ। ਜੇ ਮੈਂ ਉਹਨੂੰ ਕਿਹਾ ਤੇ ਹੁਣ ਕਿਉਂ ਖਿਸਕਦੀ ਜਾਨੀ?
ਚੱਲ ਫਿਰ ਤੂੰ ਚੀਰ ਲਾ ਗੰਢੇ ਮੈਂ ਕਰ ਲੈਣੀ।
ਪਹਿਲਾਂ ਤੇ ਕੋਲ ਬੈਠੀ ਆ।
ਮੈਂ ਅਗਲਾ
ਖਿਸਕ ਕੇ ਤੇ ਆਓ ਗਈ, ਹੁਣ ਚੰਗੀ ਬਣਦੀ। ਤੈਨੂੰ ਜਦੋਂ ਮੈਂ ਪਹਿਲਾਂ ਮੈਂ ਰੋਈ ਹਾਂ, ਪ- ਪੁੱਤ ਪੁੱਤ ਕਹਿ ਕੇ ਸਮਝਾ ਕੇ ਗਈ ਆ ਵੀ ਨਾ ਇਹਦੇ ਲਾਗੇ ਲੱਗਿਆ ਕਰ, ਤੇ ਤੂੰ ਸਭ ਤੋਂ ਵੱਡੀ ਬੇਸ਼ਰਮ ਤੂੰ। ਤੈਨੂੰ ਮੈਂ ਕਿੰਨੀ ਵਾਰੀ ਆਖਿਆ ਵੀ ਉਹਨੂੰ ਨਾ ਆਵਾਜ਼ਾਂ ਮਾਰਿਆ ਕਰ।
ਮੈਂ ਮੰਮੀ ਸਰੀਰ ਨਹੀਂ ਠੀਕ, ਮੈਂ ਕਿਹਾ ਚੱਲ ਮੈਂ ਲੱਗਵਾਂਦੀ, ਮੇਰਾ ਚਟਣੀ ਨੂੰ ਜੀ ਕਰਦਾ ਵਾ ਤੇ ਮੈਂ
ਜੇ ਕੁੜੀਏ ਜੇ ਉਹਦੇ ਕੁੜੀ ਹੋ ਪਈ ਜਾਂ ਕੋਈ ਇਹੋ ਜਿਹਾ ਕੰਮ, ਮੈਂ ਤੇਰੀ ਗੁੱਤ ਨੂੰ ਵਾਲ ਵੇਖੀ ਮੈਂ ਦਿੰਦੀ ਕਿੱਦਾਂ। ਕੋਈ ਇਹੋ ਜਿਹੀ ਗੱਲ ਬਣ ਗਈ ਨਾ ਤੇ ਤੇਰੀ ਮੈਂ ਗੁੱਤ ਨੂੰ ਵਾਲ ਵੇਖੀ ਦਿੰਦੀ ਕਿੱਦਾਂ। ਤੈਨੂੰ ਮੈਂ ਵੇਖੀ ਚਟਨੀਆਂ ਖਵਾਉਂਦੀ ਕਿੱਦਾਂ, ਤੂੰ ਸਵਾਦ ਲਾਉਣੀ।
ਮੈਂ ਤਾਂ ਉਹੀ ਆਖਣ ਡਈ, ਪ੍ਰੀਤ ਆਂਦੀ ਮੇਰਾ ਜੀ ਕਰਦਾ ਤੇ ਮੈਂ ਕਿਹਾ ਚੱਲ ਮੇਰੇ ਨਾਲ ਤੜਾ ਲਿਆਉਂਦੀ, ਤੇਰੇ ਨਾਲ ਮੈਂ ਕੁੱਟ ਦੇਨੀ ਆ।
ਜਾ ਜਾ ਕੇ ਕੰਮ ਕਰ ਜਾ ਕੇ, ਭਕਾਈ ਨਾ ਮਾਰਿਆ ਕਰ ਇੰਨੀ। ਮਾਸਾ ਕੁ ਜਿੰਨਾ ਪੂਤਨਾ ਵਾ ਤੇ ਤੂੰ ਉਹਨੂੰ ਵੀ ਨਾਲ ਡਾਹ ਕੇ ਬੈਠੀ। ਇੱਕ ਜਾਣੀ ਚੌਂਕੇ ਦਾ ਕੰਮ ਕਰ ਮਰ ਲਓ, ਇੱਕ ਜਾਣੀ ਇੱਥੇ ਆ ਜਾਓ। ਉਹ ਤੁਹਾਡਾ ਚੌਂਕੇ 'ਚ ਤਾਂ ਸਾਰੇ ਖਲਾਰੇ ਪਏ ਆ। ਰੋਂਦੀਆਂ ਤੁਸੀਂ ਕੰਮ ਕਰਨ ਨੂੰ।
ਲੋਕਾਂ ਦੀਆਂ ਸੱਸਾਂ ਆਂਦੀਆਂ ਵੀ ਮੇਰੀਆਂ ਨੂੰਹਾਂ ਰਲ ਕੇ ਰਹਿਣ ਤੇ ਸਾਡੀ ਸੱਸ ਆਂਦੀ ਵੀ ਨਾ ਮੇਰੀਆਂ ਅੱਡੋ ਪਾਟੀ ਰਹਿਣ।
ਕੀ ਬੜਬੜ ਕਰਦੀ? ਜਿਹੜੀ ਗੱਲ ਕਰਨੀ ਮੇਰੇ ਨਾਲ ਸਿੱਧੀ ਹੋ ਕੇ ਕਰ, ਤੈਨੂੰ ਮੈਂ ਨਾਲੇ ਜਵਾਬ ਦਵਾਂ। ਤੁਰਦੀ ਜਿਵੇਂ ਲੱਤਾਂ ਨੂੰ ਜੂੜ ਪਿਆ ਹੁੰਦਾ, ਠਮਕ ਠਮਕ ਠਮਕ।